ਤੇ ਆਓ ਜੀ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆਪਣੇ ਦੂਜੇ Vlog 'ਚ। ਅੱਜ ਵੀ ਆਪਾਂ ਭੂਆ ਕੋਲ ਆ। ਸਵੇਰੇ ਸਵੇਰੇ ਉੱਠ ਕੇ ਪਹਿਲਾਂ ਚਾਹ ਪੀਤੀ।
ਤੇ ਦੂਜਾ ਨਹੀਂ, ਅੱਜ ਆਪਣਾ ਤੀਜਾ Vlog ਹੋ ਗਿਆ ਥਰਟੀ ਡੇ ਸੀਰੀਜ਼ ਦਾ।
ਦਿਨ ਤਾਂ ਤੀਜਾ ਅੱਜ ਨਾ ਆਪਣਾ ਦਿਨ ਤਾਂ ਭੂਆ ਕੋਲ ਆਇਆ ਹੋਇਆ ਦੂਜਾ ਏ।
ਹਾਂ,
ਤੇ ਬਾਕੀ ਚਾਹ ਪੀਣ ਲੱਗੇ ਹੋਏ ਆ ਤੇ ਬਾਕੀ ਚਲੋ ਖਾਣ ਪੀਣ ਨੂੰ ਆਉਂਦਾ ਸਮਾਨ, ਫਿਰ ਉਹ ਵੀ ਖਾਂਦੇ ਆ। ਚੱਕੋ ਜੀ, ਬਰਫੀਆਂ ਵੀ ਹਾਜ਼ਰ ਹੋ ਗਈਆਂ, ਇੱਕਦਮ ਤੋਂ ਪ੍ਰਗਟ ਹੋ ਗਈਆਂ। ਚਲੋ ਬਾਕੀ ਚਾਹ ਪੀ ਕੇ ਪ੍ਰਗਟ ਹੋ ਗਈਆਂ।
ਪ੍ਰਗਟ ਹੋ ਗਿਆ।
ਤੇ ਬਾਕੀ ਚਲੋ ਚਾਹ ਪੀ ਕੇ ਫਿਰ ਬਾਹਰ ਚੱਲਦੇ ਆਂ, ਦਿਖਾਉਂਦੇ ਹਾਂ ਹਲਵਾਈ ਕੋਲ ਜਾ ਕੇ।
ਹੈ ਵਿੱਚੋਂ ਪਾਲੀ ਦੋਹੇ।
ਹੈ। ਹਾਂ ਹਾਂ।
ਕਿਹੜੇ ਪਿੰਡ ਦੇ ਆਏ ਬੈਠੇ ਪਿੰਡ ਦੇ?
ਪਜੋਲਾ ਭਾਈ ਟਰਾਈ ਕੱਢਦੇ ਹੋਣੀ।
ਤੇ ਲੋ ਜੀ, ਟਮਾਟਰ ਕੱਟ ਕੇ ਆ ਗਏ। ਚਾਹ ਪੀ ਕੇ ਆਪਾਂ ਫਿਰ ਤੋਂ ਨਹਾਵਾਂਗੇ, ਫਿਰ ਆਪਾਂ ਬਸ ਤਿਆਰ ਹੁੰਦੇ ਹਾਂ ਚਾਹ ਪੀ ਕੇ। ਚਲੋ ਤੁਹਾਨੂੰ ਦਿਖਾਉਂਦੇ ਹਾਂ। ਤੇ ਲੋ ਵੀ ਮੁੰਡੇ, ਚੈੱਕ ਕਰੋ ਸਵੇਰ ਦਾ ਵਿਊ।
ਰੈਪ ਨਹੀਂ ਕਰਿਆ, ਠੀਕ ਹੈ ਜਦ ਮੈਨੂੰ ਲੱਗਦਾ ਸ਼ਾਇਦ ਕਰਨਾ
ਤੇ ਬਾਕੀ ਅਸੀਂ ਵੀ ਤਿਆਰ ਹੋ ਗਏ ਆ। ਬਸ ਕੰਮ ਨਿਬੜ ਗਿਆ, ਮਤਲਬ ਨਿਬੜਿਆ ਤਾਂ ਕਾਹਨੂੰ ਆ, ਸਾਡਾ ਤਾਂ ਨਿਬੜ ਗਿਆ।
ਤੇ ਕਹਿੰਦਾ ਮੈਂ ਗੱਲ ਤੋਰੀ, ਕਹਿੰਦਾ ਦੀਪ ਜੱਟੂ ਕਹਿੰਦਾ ਹੱਸਦਾ ਹੱਸਦਾ ਕੁਰਸੀ ਤੋਂ ਗਿਰ ਗਿਆ।
ਉੱਧਰ ਲੱਗੇ ਹੋਏ ਆ, ਭੱਠੀ ਲੱਗੀ ਹੋਈ ਆ। ਤੇ ਉਹ ਮੁੰਡਾ ਗੱਲ ਕਰਨ ਲੱਗਾ ਵਿਹਲਾ ਮਲੰਗ।
ਪਤਾ ਨਹੀਂ ਵੀ ਸੱਚ ਆ ਝੂਠ ਹੈ, ਮਤਲਬ ਸਾਨੂੰ ਦੱਸੀ ਉਹਨੇ।
ਤੇ ਬਾਕੀ ਚਲੋ ਇਹ ਮੈਟ ਕੱਟ ਤੇ ਜਿਹੜੇ ਆਪਾਂ ਰਾਤ ਲਿਆਏ ਤੇ ਤੇ ਬਾਕੀ ਚਲੋ ਨਿਬੜ ਗਿਆ ਕੰਮ ਤਾਂ ਆਪਣਾ।
ਕਹਿੰਦਾ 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 ਵੀ ਇਹ ਵੀ ਨਾ ਮੁੰਡੇ ਦਾ
ਬਾਕੀ ਚੱਲੀ ਜਾਣ ਦੋ, ਬਾਕੀ ਤੁਹਾਨੂੰ ਦਿਖਾਈ ਜਾਊਂਗੇ ਨਾਲ ਦੀ ਨਾਲ। ਤੇ ਬਾਕੀ ਵਿਊ ਚੈੱਕ ਕਰੋ ਕੋਠੀਆਂ ਦਾ।
ਯਾਰ ਪੜ੍ਹੇ ਲਿਖੇ ਆਪਣੇ ਸਾਰੇ ਇਹੋ ਜਿਹੇ ਨੇ, ਕੋਈ ਉਹ ਨਹੀਂ ਹੈਗਾ।
ਤੇ ਬਾਕੀ ਇੱਧਰ ਵੀ ਆ, ਪਿੰਡ ਚੋਂ ਬਾਹਰ ਆ ਮਤਲਬ ਘਰ, ਉਹ ਉੱਧਰ ਪਿੰਡ ਆ ਜਾਂਦਾ ਮੁੰਡਿਓ।
ਹਾਂ
ਬਾਕੀ ਆ ਇਹਨਾਂ ਦੀ ਮੋਟਰ ਆ ਗਈ, ਕੋਲ ਆ ਗਈ ਮੋਟਰ ਤੇ ਮਤਲਬ। ਬਾਕੀ ਦੇਖੋ।
ਹਾਂ, ਉਹ ਯਾਰ ਕੁਝ ਨਹੀਂ ਹੁੰਦਾ ਹੈਗਾ। ਹੋ ਗਈ ਸਰਕਾਰੀ ਆ ਤੇ ਤੁਹਾਨੂੰ ਐ ਜੀ ਮਤਲਬ ਯਾਰ ਉਹ ਉੱਥੇ ਕਹਿੰਦਾ ਜਾਂ
ਤੇ ਬਾਕੀ ਮੁੰਡਿਓ ਆ ਚੈੱਕ ਕਰੋ, ਟਮਾਟਰ ਲੱਗੇ ਹੋਏ ਆ। ਆਪਣੀ ਸਲਾਹ ਵੀ ਐਂ ਆ ਕਿ ਐਂ ਲਾਵਾਂਗੇ ਆਹ ਲਿਫਾਫਾ ਵਿਛਾ ਕੇ, ਨਹੀਂ ਤਾਂ ਫਿਰ ਦੇਖਾਂਗੇ ਬੈਂਪੂਆਂ ਦੇ ਨਾਲ ਲਾਉਂਗੇ।
ਕਹਿੰਦਾ ਵੀ ਜਿਹੜੀ ਉਧਰ ਨਹੀਂ ਹੈਗੀ ਲੈਫਟ ਵਾਲੀ, ਇਹ ਕਰਾਓ ਤੁਸੀਂ, ਦੂਈ ਨਾ ਕਰਾਇਓ ਹੈ ਵੀ ਇਹ ਤਾਂ ਇਨਫੈਕਸ਼ਨ ਆ ਗਈ ਹੈਂ।
ਆਹ ਬਿਨਾਂ ਬੈਂਪੂਆਂ ਤੋਂ ਲਾ ਰੱਖਿਆ, ਚੈੱਕ ਕਰੋ। ਬਾਕੀ ਆਪਣੀ ਵੀ ਸਲਾਹ ਆ, ਊਂ ਤਾਂ ਲੱਗੇ ਹੋਏ ਆ, ਲਾਈ ਹੋਏ ਆ ਦੋ ਤਿੰਨ ਔਲੀਆਂ।
ਚੱਲੋ ਦੋਹੇ ਉਹਨਾਂ ਕਰਨੀ ਲੈਫਟ ਵਾਲੀ ਆਪਣੀ
ਬਾਕੀ ਦੇਖਾਂਗੇ, ਖਾਸੀਆਂ ਲਾਵਾਂਗੇ, ਹੋਰ ਲਾਵਾਂਗੇ ਬਤਾਊਂ। ਇਹ ਆਪਣਾ ਟਮਾਟਰ ਤੇ ਬਤਾਊਂ ਵੀ ਲਾਣੇ ਆਪਾਂ ਹੋਰ।
ਕੁੱਤਾ ਲੈ ਕੇ ਚੱਲ
ਚਲੋ ਜੀ, ਆਪਾਂ ਲੈਣ ਆਏ ਤੇ ਦਹੀਂ ਤੇ ਪਨੀਰ, ਤੇ ਬਾਕੀ ਪਨੀਰ ਰੱਖਤਾ ਗੱਡੀ 'ਚ, ਤੇ ਬਾਕੀ ਹੁਣ ਦਹੀਂ ਫੜ ਲਈਏ, ਦਹੀਂ ਡਰਮ 'ਚ ਪਾਉਂਗੇ, ਪਨੀਰ ਲਿਫਾਫਿਆਂ 'ਚ ਤਾਈ ਮੁੰਡਿਆਂ ਨਾਲ ਆਪਣੇ। ਬਾਕੀ ਬਸ ਖਿੱਚਿਆ ਹੋਇਆ ਕੰਮ ਲਾਤੀ।
ਹੈਂ?
ਬਸ ਆਏ ਨੇ ਲਾਤੀ ਤੇ ਤੇ ਚਲੋ ਜੀ, ਆਪਾਂ ਦਹੀਂ ਕੱਢਦੇ, ਪਨੀਰ ਤਾਂ ਕੱਢ ਕੇ ਰੱਖਤਾ। ਚੱਕੋ ਜੀ ਦਹੀਂ।
ਲਓ ਵੀ ਚੱਕ ਦਾਂਗੇ, ਖੜ ਜਾ, ਮੇਰਾ ਟੱਪ ਧੋਏ ਜਾਣ ਦੇ।
ਹਾਂ, ਅੱਗੇ ਗਿਰੂਗੀ ਤਾਂ ਬਕਵਾਸੀ। ਬਾਕੀ ਉੱਧਰ ਟੱਪ ਜਾ ਰਹੇ, ਫਿਰ ਚੱਕ ਕੇ ਲੈ ਕੇ ਜਾਂਦੇ ਆ।
ਵਾਹਿਗੁਰੂ।
ਚੱਲ ਪਏ ਵਾਹਿਗੁਰੂ।
ਲਓ ਵੀ ਮਿੱਤਰੋ, ਚੱਲਦਾ ਜੀ ਪ੍ਰੋਸੈਸ ਦਹੀਂ ਕੱਢਣ ਦਾ। ਤੇ ਜੇ ਵੀਡੀਓ ਵਧੀਆ ਲੱਗਦੇ ਨੇ, ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਸਾਨੂੰ ਕੋਈ ਨਾ ਕੋਈ ਚਿੰਤਾ ਜ਼ਰੂਰ,
ਤੇ ਤੁਸੀਂ ਚੈੱਕ ਆਊਟ ਕਰ ਸਕਦੇ ਹੋ ਜੀ ਮਾਹੌਲ ਚਾਲ।
ਕਿਸੇ ਨੂੰ ਬੱਚਿਆਂ ਦੀ ਚਿੰਤਾ, ਕਿਸੇ ਨੂੰ ਮਾਂ-ਬਾਪ ਦੀ ਚਿੰਤਾ, ਕਿਸੇ ਨੂੰ ਭੈਣ ਭਰਾ ਦੀ ਚਿੰਤਾ,
ਲਓ ਜੀ, ਰਫਟ ਨਹੀਂ ਖੁੱਲਦੀ ਹੈਗੀ ਚੋਬਰ ਤੋਂ, ਕਿੰਨਾ ਚਿਰ ਹੋ ਗਿਆ ਖੋਲਦੇ ਨੂੰ। ਬਸ ਗੇਰ ਦੇ ਇੱਥੇ, ਮੈਂ ਹੀ ਕਰ ਲਈ ਹੁਣ।
ਕਾਰ ਵਿਹਾਰ ਦੀ ਚਿੰਤਾ, ਤੇ ਜਿਹੜੀ ਸਭ ਤੋਂ ਵੱਡੀ ਚਿੰਤਾ ਜਿਹਨੇ ਰੱਬ ਬਣਾਇਆ, ਰੋਜੀ ਰੋਟੀ ਦੀ ਚਿੰਤਾ।
ਚੱਕ ਦੇ ਫੱਟੇ ਫਿਰ। ਲਓ ਵੀ ਮਿੱਤਰੋ, ਪੈ ਗਿਆ ਜੀ ਦਹੀਂ ਤੇ ਆ ਗਿਆ ਚੋਬਰ।
ਤੇ ਮਹਾਰਾਜ ਬਾਣੀ ਵਿੱਚ ਕੀ ਕਹਿੰਦੇ ਨੇ?
ਹਾਂ ਵੀ ਮਿੱਤਰਾ,
ਸਾਰਿਆਂ ਦੀ ਰੋਜੀ ਰੋਟੀ ਦੀ ਜ਼ਿੰਮੇਵਾਰੀ ਰੱਬ ਦੀ ਵੀ ਹੈ।
ਦੇਖੋ ਜੀ, ਦਹੀਂ ਪਾਉਂਦੇ ਹੋਏ ਮੁੰਡੇ।
ਸੋ ਕਰਤਾ ਚਿੰਤਾ ਕਰੇ ਜਿਨ
ਲੈ ਮੇਰੇ ਅੱਜ ਬਣਾਈ ਇੱਕ
ਜਿੰਨਾ ਮਿਲਣਾ ਹੈ ਓਨਾ ਮਿਲ ਜਾਣਾ ਹੈ, ਜੋ ਹੋਣਾ ਹੈ ਉਹ ਹੋ ਜਾਣਾ ਹੈ। ਤੇਰੀ ਚਿੰਤਾ ਨਾਲ ਨਾ ਕੁਝ ਵਧਣਾ ਤੇ ਨਾ ਕੁਝ ਘਟਣਾ, ਕਿਉਂ ਐਵੇਂ ਚਿੰਤਾ?
ਉਰੇ ਆਈ ਮਿੱਤਰੋ, ਇੱਕ ਆਈ ਚ ਬਣਾਈ,
ਬੜਾ ਪਿਆਰਾ ਕੀਰਤਨ ਦਾ ਵਿਸ਼ਾ ਹੈ।
ਐ ਬਣਾਈ। ਖੜ ਜਾ, ਮੈਂ ਸੈਟਿੰਗ ਕਰਕੇ ਦਵਾਂ ਇਹਦੇ ਕੈਮਰੇ ਦੀ।
ਮੈਂ ਬੇਨਤੀ ਕਰਾਂਗਾ ਤੁਸੀਂ ਇਕਾਗਰਤਾ ਬਣਾਇਓ ਤਾਂ ਕਿ ਤੁਹਾਨੂੰ ਕੀਰਤਨ ਦਾ
ਬਸ ਵਾਧੂ ਆ। ਕੋਈ ਤਿਸ ਹੀ ਨੂੰ ਮਿਲੇ ਜਿਨ ਪੂਰਾ ਗੁਰੂ ਲੱਭਾ, ਪੂਰਾ ਗੁਰੂ ਲੱਭਾ। ਨਾਨਕ ਬੰਦਾ ਘਰ ਪਾਵਾਂ, ਜਿੱਥੇ ਮਿਰਗ ਜਨਮ ਧਰਾ।
ਮੇਰੇ ਰਾਮ
ਤੇ ਲੋ ਜੀ ਮਹਾਰਾਜ ਦੀ ਤੇ ਲੋ ਜੀ ਅਰਦਾਸ ਸ਼ੁਰੂ ਹੋ ਗਈ।
ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ।
ਤੇ ਲੋ ਵੀ ਮੁੰਡਿਓ, ਪ੍ਰਸ਼ਾਦਾ ਛਕੇ ਬੈਠੇ ਆ ਮੋਟਰ ਤੇ। ਤੁਹਾਨੂੰ ਦਿਖਾਇਆ ਤੇ ਇੱਥੇ ਨੇੜੇ ਮੋਟਰ ਆ। ਬਾਕੀ ਬੈਠੇ ਇੰਜੋਏ ਕਰ ਰਹੇ ਆ ਪੂਰਾ ਵਧੀਆ। ਤੇ ਬਸ ਆਪਾਂ ਰਿਸ਼ਤੇਦਾਰ ਜਾਣ ਤੋਂ ਬਾਅਦ ਫਿਰ ਆਪਾਂ ਵੀ ਚੱਲਾਂਗੇ ਘਰ ਨੂੰ, ਤੇ ਸ਼ਾਇਦ ਘਰ ਦੇ ਇੱਥੇ ਹੀ ਰਹਿ ਜਾਣ। ਤੇ ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਆ ਕੀ ਬਣਦਾ ਕੀ ਨਹੀਂ।
ਹਾਂਜੀ ਬਿਲਕੁਲ, ਇਹਨਾਂ ਨੇ ਸਹੀ ਸੱਚ ਬੋਲ ਦਿੱਤਾ। ਤੇ ਵੀਡੀਓ ਨੂੰ ਬੋਲ ਲਾਈਕ ਕਰਕੇ ਤੁਸੀਂ ਸਾਰਿਆਂ ਦਾ ਸੱਚ ਦਾ ਸੱਚ ਪਾਣੀ ਦਾ ਪਾਣੀ ਕਰ ਦਿਓ।
ਪਾਣੀ ਦਾ ਪਾਣੀ ਝੂਠ ਝੂਠ ਕਰ ਦੂੰ। ਤੇ ਲੋ ਜੀ, ਆਪਾਂ ਨੂੰ ਫਿਰ ਤੋਂ ਸਪਲੈਂਡਰ ਮਿਲ ਗਿਆ ਤੇ ਹੁਣ ਆਪਾਂ ਚੱਲੇ ਆਂ ਮਾੜਾ ਜਿਹਾ ਗੇੜਾ ਕੱਢਣ। ਬਿਲਕੁਲ ਜੀ, ਤੁਸੀਂ ਸਹੀ ਸੁਣ ਚੁੱਕੇ ਹੋ। ਤੇ ਬਾਕੀ ਦੇਖਦੇ ਆਂ ਕੀ ਬਣਦਾ ਕੀ ਨਹੀਂ, ਅੱਗੇ ਜਾ ਕੇ ਦੇਖਦੇ ਆਂ ਕਿਤੇ ਨੂੰ ਚੱਲਦੇ ਆਂ। ਚਲੋ, let's go.
ਲਓ ਜੀ ਮਿੱਤਰੋ, ਕਰੋ ਜੀ ਚੈੱਕ ਹੁਣ ਦੀ ਵਾਈਬ। ਤੇ ਪਹਿਲਾਂ ਚੈੱਕ ਆਊਟ ਕਰ ਸਕਦੇ ਸੀ, ਫੁੱਲ ਟੌਰ ਕੱਢੀ ਵੀ ਸੀਗੀ ਤੇ ਹੁਣ ਦੇਖ ਲਓ ਜੀ ਫਿਰ ਆ ਡੰਗਰਾਂ ਦਾ ਕੰਮ ਕਰਦੇ ਹੋਏ। ਤੇ ਅੱਜ ਦਾ ਬਲੌਗ ਬਸ ਇੰਨਾ ਹੀ, ਤੇ ਤੁਹਾਨੂੰ ਥੋੜਾ ਥੋੜਾ ਹੋਰ ਚੈੱਕ ਆਊਟ ਕਰਾ ਦਿੰਨੇ ਆ। ਤੇ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੇ ਜੀ ਮਿੱਤਰੋ, ਚੱਲ ਰਿਹਾ ਜੀ ਡੰਗਰਾਂ ਨੂੰ ਪਾਣੀ, ਪਾਣੀ ਪੀ ਰਹੀਆਂ ਨੇ। ਤੇ ਆਹ ਕਤੂਰੇ ਫਿਰਦੇ ਨੰਦੇ ਨੇ ਜੀ ਉਰੇ, ਤੇ ਆਪਾਂ ਛੋਟੇ ਛੋਟੇ ਪਾਲ ਲਏ ਸੀਗੇ ਉਰੇ ਦੇਸੀ ਕੁੱਤੇ ਦੇ। ਤੇ ਆਹ ਦੇਖ ਲਓ ਜੀ ਮੁੰਡਾ।
ਤੇ ਆਹ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਤੇ ਅੱਜ ਆਪਾਂ ਇਹਨਾਂ ਦਾ ਪੰਪ ਕਰਾਂਗੇ, ਰੋਟਰੀ ਪੰਪ, ਠੀਕ ਹੈ ਜੀ।
ਤੇ ਮਿੱਤਰੋ
ਤੇ ਬਾਕੀ ਤੁਹਾਨੂੰ ਦੱਸਾਂਗੇ ਕਿੰਨਾ ਖਰਚਾ ਹੋ ਗਿਆ। ਪਹਿਲਾਂ ਇਹ ਤੋਂ ਸਟਾਰਟ ਕਰਾਂਗੇ। ਆਪਣੀ ਕਾਲੀ ਮੱਝ ਪੰਜ ਸੌ ਪਝੱਤਰ ਰਹਿਣਗੇ, ਛੇ ਸਿਲੰਡਰ, ਠੀਕ ਹੈ ਜੀ।
ਤੇ ਮਿੱਤਰੋ
ਤੇ ਸਤਿ ਸ੍ਰੀ ਅਕਾਲ ਦੋਸਤੋ।
ਅੱਜ ਦੇ Vlog 'ਚ ਬਸ ਇੰਨਾ ਹੀ ਸੀਗਾ।
ਖੜ ਜੋ, ਦਿਖਾਵਾਂਗੇ ਹਲੇ ਹੋਰ ਧਾਰਾਂ ਚੋਵਾਂਗੇ ਆਪਾਂ।
ਅੱਛਾ ਅੱਛਾ,
ਤੇ ਬਾਕੀ ਹੁਣ ਤਾਂ ਕੱਖ ਪਾ ਦਿੰਦੇ ਆ। ਕੱਖ ਤਾਂ ਤੁਹਾਨੂੰ ਕੀ ਦਿਖਾਣੇ, ਤੁਹਾਨੂੰ ਤੁਹਾਨੇ ਕਿਹੜਾ ਕਦੇ ਦੇਖਿਆ ਹੋਊਗਾ ਦੁੱਧ, ਤੁਹਾਨੂੰ ਦਿਖਾਉਂਦੇ ਆ ਅਸੀਂ ਤਾਜ਼ਾ ਮਿਲਕ, ਤੁਹਾਨੇ ਪਾਣੀ ਵਾਲਾ ਪੀਤਾ ਹੋਊਗਾ।
ਆਹ ਦੇਖੋ ਜੀ।
ਬਾਕੀ ਤੁਹਾਨੂੰ ਦਿਖਾਉਂਦੇ ਆ ਤੇ ਉਹ ਦੇਖੋ ਉਧਰ ਉਧਰ।
ਚਲੋ ਜੀ, ਕਰਾਉਣੇ ਚੈੱਕ ਆਊਟ। ਆਹ ਦੇਖੋ ਜੀ, ਆਹ ਲਓ, ਇਹ ਦੇਸੀ ਕੁੱਤੇ ਦੇ ਕਤੂਰੇ ਪਾਲੇ ਵੇ ਨੇ। ਲਓ ਜੀ, ਦੇਖੋ ਲੱਛਣ।
ਬਾਕੀ ਸਾਡੀਆਂ ਸੌ ਸੌ ਕੁੱਤੀ ਆ।
ਆਹ ਦੇਖ ਲਓ ਪਰਾਂ, ਇੱਕ ਉਹ ਪਰਾਂ। ਲਓ ਜੀ
ਆ ਇੱਕ ਚੈੱਕ ਕਰੋ।
ਮਿੱਤਰੋ, ਫਾਈਨਲੀ ਧਾਰਾਂ ਤੂਰਾਂ ਕੱਢ ਕੇ ਆਪਣਾ ਸਾਰਾ ਕੰਮ ਕੰਪਲੀਟ ਆ ਤੇ ਕੁੱਤਿਆਂ ਨੂੰ ਦੁੱਧ ਪਿਲਾਤਾ। ਤੇ ਮਿੱਤਰੋ, ਦਿਖਾ ਦਿੰਦੇ ਆ ਜੀ, ਆਹ ਪਿਆ ਆਪਣਾ ਦੁੱਧ ਤੇ ਇੱਕ ਕੈਨੀ ਚ ਤੇ ਦੂਜਾ ਇਹਦੇ ਵਿੱਚ। ਲਓ ਜੀ, ਤੇ ਹੁਣ ਆਪਾਂ ਚੱਲੇ ਘਰ ਨੂੰ। ਚੰਗਾ ਜੀ ਮਿੱਤਰੋ, ਬਾਏ ਬਾਏ। ਤੇ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਦੇ ਰਹੋ। ਤੇ ਜਿਹੜਾ ਮਾੜਾ ਮੋਟਾ ਨਿੱਕਾ ਮੋਟਾ ਜਿਹਾ ਕੰਮ ਹੈ ਉਹ ਨਿਬੇੜ ਕੇ ਹੁਣ ਘਰੇ ਚੱਲਾਂਗੇ। ਤੇ ਅੱਜ ਦੇ Vlog ਵਾਸਤੇ ਇੰਨਾ ਹੀ। ਤੇ ਅੱਜ ਦੀ ਆਪਣਾ day three thirty days vlog challenge ਦਾ, ਤੇ ਸਾਨੂੰ ਸਪੋਰਟ ਜ਼ਰੂਰ ਕਰਿਓ ਮਿੱਤਰੋ। ਹਾਂ ਵੀ ਮਿੱਤਰਾ, ਕਹਿ ਦਈਏ ਬਾਏ ਬਾਏ ਸਾਰਿਆਂ ਨੂੰ।
ਬਸ, Bye bye, all the best. ਸਾਨੂੰ ਕਹਿ ਦਿਓ ਜੀ ਕਿ ਅਸੀਂ ਵੀਡੀਓ ਪਾਈ ਜਾਈਏ, ਸਾਡਾ ਮਨ ਨਾ ਭੜਕੇ ਕਿ ਵੀਡੀਓ ਚੱਲਦੀਆਂ ਨਹੀਂ, ਰਹਿਣ ਦੀ ਵੀਡੀਓ ਪਾਣੀ। ਤੇ ਚਲੋ, okay, bye bye, tata. Channel ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। Bye bye.
Bye bye ਜੀ।